ਆ ਆ ਗਿਆ ਇੱਥੇ।
ਇਹ ਨਹੀਂ ਨਹੀਂ ਨਹੀਂ, ਇਹ ਇੱਥੇ ਠੋਕ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਯਾ ਮੁੰਡਿਓ,
ਵਧੀਆ ਜੀ ਵਧੀਆ।
ਸਾਡੇ ਕੋਲੇ ਬਹਿ ਜਾ ਕਰੋ ਦਸ ਮਿੰਟ, ਆਜੋ, ਕੱਢ ਲਓ ਟਾਈਮ।
ਉਹ ਮੁੰਡਿਓ, ਜੇ ਤੁਸੀਂ ਉਹਦਾ ਨਸ਼ਿਆਂ ਤੋਂ ਹਟੇ ਆ ਤੇ ਹੁਣ ਬਾਰਾਂ ਟਾਣੀਆਂ ਦੇ ਦੇ ਨਸ਼ੇ ਲਾ ਕੇ ਬਹਿ ਗਏ ਯਾਰ। ਉਹ ਪਤੰਦਰੋਂ, ਸਮਾਜ ਭਲਾਈ ਦੇ ਹੋਰ ਵੀ ਬਹੁਤ ਕੰਮ ਹੈ, ਉਹ ਕਰ ਲਿਆ ਕਰੋ।
ਸਰਪੰਚ ਸਾਹਿਬ, ਸਾਨੂੰ ਜਿਮ ਦਾ ਸਮਾਨ ਲਿਆ ਕੇ ਦਿਓ।
ਠੀਕ ਹੈ।
ਕਿਉਂਕਿ ਅਸੀਂ ਇਹ ਤਾਂ ਬੱਸ ਗਈ, ਉਹ ਜਿਮ ਜੁਮ ਲਾ ਕੇ ਤੇ ਡੋਲੇ ਬਣਾ ਲਈਏ।
ਹੁਣ ਤਾਂ ਬਈ ਸਰਕਾਰ ਦਿੰਦੀ ਜਿੰਮ ਦਾ ਸਮਾਨ, ਲੈ ਲਾਂਗੇ ਤੁਹਾਨੂੰ, ਤੁਹਾਡੀ ਮੰਗ ਪੂਰੀ।
ਆ ਸਤਿ ਸ੍ਰੀ ਅਕਾਲ ਜੀ।
ਕਾਲ ਆ ਵੀ ਰਸੌਲੀ ਰਾਮਾ।
ਆਏ ਜੀ ਆਏ ਆਏ। ਉਹ ਤੂੰ ਕੰਜਰ ਦੇ ਚੱਟ ਸਕਰੀਨ ਨਾਲ ਹੀ ਖੇਡਦਾ ਰਿਹਾ ਕਰ।
ਉਹ ਚੱਟ ਸਕਰੀਨ ਨਹੀਂ ਚਾਚਾ, ਟੱਚ ਸਕਰੀਨ ਹੁੰਦਾ।
ਚੱਟ ਸਕਰੀਨ ਹੁੰਦੀ ਆ ਕਿ ਟੱਚ ਸਕਰੀਨ ਹੁੰਦੀ ਆ?
ਕਿੱਧਰੋਂ ਆਇਆ ਰਸੌਲੀ ਰਾਮਾ?
ਉਹ ਮੈਂ ਤਾਂ ਅੱਜ ਨਾ ਬਾਪੂ ਦਾ ਸ਼ਰਾਧ ਕਰਕੇ ਆਇਆ, ਨਾਲੇ ਮਿੱਟੀ ਕੱਢ ਕੇ ਆਇਆ। ਹਾਂ ਬਈ, ਇਹ ਹੱਸਣ ਵਾਲੀ ਕਿਹੜੀ ਗੱਲ ਹੋ ਗਈ?
ਤਾਂ ਤੇਰਾ ਬਾਪੂ ਬਹੁਤ ਮਖੌਲੀਆ ਹੁੰਦਾ ਸੀ।
ਅੱਛਾ ਅੱਛਾ, ਇਸ ਕਰਕੇ ਇਸ ਕਰਕੇ ਹਾਸਾ ਆ ਗਿਆ।
ਮੈਂ ਵੀ ਆ।
ਚੱਲ ਫਿਰ ਸੁਣਾ ਦੇ ਕੋਈ ਬਾਪੂ ਦੀ ਗੱਲ।
ਆ ਬਾਪੂ ਦੀ ਗੱਲ?
ਸੁਣਾ ਦੇ, ਸੁਣਾ ਦੇ ਮੁੰਡਿਆਂ ਨੂੰ ਯਾਰ ਫਿਰ ਕੋਈ।
ਸੁਣਾ ਦਿੰਨਾ। ਵੈਸੇ ਤਾਂ ਬਾਪੂ ਦੀਆਂ ਬਹੁਤ ਗੱਲਾਂ, ਪਰ ਇੱਕ ਗੱਲ ਮੈਂ ਸੁਣਾਉਣਾ।
ਅੱਛਾ।
ਵੀ ਇੱਕ ਦਿਨ ਦੀ ਗੱਲ ਹੈ ਵੀ ਮੈਂ ਤੇ ਬਾਪੂ ਖੇਤ ਕੰਮ ਕਰੀਏ।
ਅੱਛਾ।
ਬਾਪੂ ਨੇ ਵੀ ਚਾਰ ਪੰਜ ਚਮਚੇ ਪੋਸਤ ਦੇ ਖਾ ਲਏ। ਮੈਨੂੰ ਕਹਿੰਦਾ, ਪੁੱਤਰਾ ਹੁਣ ਐ ਕਰ, ਫੇਰ ਸਰੀਰ ਬਣੂ। ਪਹਿਲਾਂ ਜਾ ਕੇ ਆਪਦੀ ਮਾਂ ਤੋਂ ਨਾ ਦੁੱਧ ਪਵਾ ਲਿਆ। ਆਪਾਂ ਦੇਤੀ ਸਪੀਡ, ਵੱਟਤੀ ਰੇਸ, ਚੱਲ ਪਏ ਪਿੰਡ ਨੂੰ।
ਬਣ ਗਿਆ ਬੰਬੂ ਘਾਟ।
ਜਾ ਕੇ ਬੇਬੇ ਨੂੰ ਆਖਿਆ, ਬੇਬੇ ਦਵਾ ਦਵਾ ਦੁੱਧ ਪਾ ਦੇ ਡੋਲਣੀ ਚ, ਬਾਪੂ ਨੇ ਚਾਹ ਬਣਾਉਣੀ ਹੈ।
ਠੀਕ ਆ।
ਬੇਬੇ ਕਹਿੰਦੀ ਵੀ ਖਸਮਾ ਖਾਣੀ ਦਿਆ, ਹਜੇ ਤਾਂ ਮੈਂ ਧਾਰ ਨਹੀਂ ਕੱਢੀ, ਤੈਨੂੰ ਦੁੱਧ ਕਿੱਥੋਂ ਪਾ ਦਿਆਂ? ਮੈਂ ਕਿਹਾ, ਬੇਬੇ ਬਾਪੂ ਉੱਥੇ ਮਿਆਂਕੀ ਜਾਂਦਾ, ਤੂੰ ਇੱਥੇ ਗਰਮ ਹੋਈ ਫਿਰਦੀ ਐ। ਮੈਂ ਕਿਹਾ ਚੱਲ ਕੋਈ ਨਹੀਂ, ਕੱਢ ਲੈ ਧਾਰ। ਧਾਰ ਧੂਰ ਕੱਢ ਕੇ ਪੰਦਰਾਂ ਵੀਹ ਮਿੰਟ ਲਾ ਕੇ ਬੇਬੇ ਨੇ ਮੈਨੂੰ ਡੋਲਣੀ ਫੜਾਤੀ ਹੱਥ 'ਚ। ਆਪਾਂ ਫੇਰ ਵੱਟਤੀ ਸਪੀਡ, ਦੇਤੀ ਰੇਸ, ਚੱਲ ਬਾਪੂ ਕੋਲੇ।
ਬਣ ਗਏ ਬੰਬੂ ਘਾਟ।
ਗਾਂਹ ਜਾ ਕੇ ਵੇਖਿਆ ਵੀ ਬਾਪੂ ਨਾ ਚੁੱਲ੍ਹੇ ਮੂਹਰੇ ਫੂਸ ਜਾ ਇਕੱਠਾ ਕਰਕੇ, ਹੱਥ 'ਚ ਡੱਬੀ ਫੜ ਕੇ ਕੋਡਾ ਜਾ ਹੋਇਆ ਖੜਾ।
ਚਾਹ ਬਣਾਉਂਦਾ ਹੋਣਾ।
ਪੀਣ ਕਲਾਗੀ ਹੋਣੀ ਆ।
ਪੀਣ ਲੱਗੀ ਹੂੰ। ਹੱਥ ਜਾ ਮਾਰ ਕੇ ਮੈਂ ਕਿਹਾ, ਬਾਪੂ। ਸਿੱਧਾ ਜਾ ਹੋ ਕੇ ਕਹਿੰਦਾ, ਮੰਨ ਗਏ ਕੰਜਰ ਦੇ, ਅੱਗ ਨਹੀਂ ਮਚਾਉਣ ਦਿੱਤੀ, ਪਹਿਲਾਂ ਆ ਗਿਆ। ਸਤਿ ਸ੍ਰੀ ਅਕਾਲ ਜੀ। ਉਹ ਨਹੀਂ ਨਹੀਂ ਨਹੀਂ, ਇਹਨੂੰ ਛੱਡੋ ਜੀ, ਇਹਦਾ ਕੋਈ ਕਸੂਰ ਨਹੀਂ।
ਹੋਰ ਕੀ ਹੋਇਆ?
ਅਸਲ 'ਚ ਤਾਂ ਮੈਨੂੰ ਨਾ ਜੀ ਖੰਘ ਲੱਗੀ ਆ।
ਆ ਲਓ ਜੀ, ਆ ਲਓ ਇੱਕ ਸਿਰ।
ਉਹ ਖੜ ਜਾ ਖੜ ਜਾ, ਇਹਨੂੰ ਦਵਾਈ ਮੈਂ ਸਮਝਾਉਣਾ। ਉਹ ਗੱਲ ਸੁਣ ਸੌਰੀ ਰਾਮਾ, ਤੈਨੂੰ ਕਿੰਨੇ ਵਾਰੀ ਸਮਝਾਇਆ ਤੂੰ ਨਸ਼ੇ ਪੱਤੇ ਨਾ ਕਰਿਆ ਕਰ। ਜਿਹੜੇ ਹੁਣ ਪੀ ਕੇ ਤੂੰ ਡਰਦਾ ਫਿਰਦਾ, ਘਰ ਦੇ ਤੈਥੋਂ ਦੁਖੀ ਆ, ਪੈਸਿਆਂ ਦੀ ਬਰਬਾਦੀ ਆ, ਲੋਕ ਤੈਥੋਂ ਦੁਖੀ ਆ। ਤੈਨੂੰ ਮੈਂ ਬਹੁਤ ਵਾਰੀ ਸਮਝਾਇਆ ਪਰ ਤੂੰ ਆਖੇ ਨਹੀਂ ਲੱਗਦਾ। ਸਿਆਣਾ ਬੰਦਾ ਬਣ ਕੇ ਰਿਹਾ ਕਰ। ਉਹ ਹਾਂ ਵੀ ਸੌਰੀ ਰਾਮਾ, ਹੁਣ ਦੱਸ ਤੈਨੂੰ ਕੀ ਤਕਲੀਫ?
ਤਕਲੀਫ ਕੀ ਹੋਣੀ ਹੈ ਜੀ, ਨੌ ਕਰਨਾ ਘੋੜੇ ਵਰਗਾ। ਉਹ ਖੰਘ ਜੀ ਲੱਗੀ ਮੜੀ ਜੀ।
ਅੱਛਾ, ਖੰਘ ਦੀ ਦਵਾਈ ਲੈਣੀ ਹੈ। ਇਹ ਆਹ ਦਵਾਈ ਖੰਘ ਦੀ, ਦੋ ਚਮਚੇ ਸਵੇਰੇ, ਦੋ ਚਮਚੇ ਦੁਪਹਿਰੇ, ਦੋ ਚਮਚੇ ਸ਼ਾਮ ਨੂੰ। ਤੇ ਜੇ ਫੇਰ ਵੀ ਕੋਈ ਫਰਕ ਨਾ ਪਿਆ ਤਾਂ ਦੋ ਚਮਚੇ ਰਾਤ ਨੂੰ ਪੈਣ ਲੱਗਿਆ ਵੇ।
ਨਹੀਂ ਜੀ, ਮੈਂ ਨਹੀਂ ਦਵਾਈ ਲੈਣੀ।
ਉਹ ਗੱਲ ਤਾਂ ਸੁਣ, ਤੇ ਦਵਾਈ ਨਾ ਲੈਂਗਾ ਤੂੰ ਆਰਾਮ ਕਿਵੇਂ ਆਊਗਾ?
ਨਹੀਂ, ਮੈਂ ਦਵਾਈ ਨਹੀਂ ਲੈਣੀ ਜੀ। ਮੈਂ ਮੈਂ ਮੈਂ
ਖੰਘ ਬਹੁਤ ਆ ਤੈਨੂੰ, ਦਵਾਈ ਲੈ, ਤੂੰ ਕਿਉਂ ਨਹੀਂ ਲੈਣੀ?
ਜੀ ਸਾਡੇ ਅਸਲ ਚ ਨਾ ਇੰਨੇ ਚਮਚੇ ਹੈ ਨਹੀਂਗੇ।
ਬਹੁਤ ਵਧੀਆ ਬੰਦਾ ਆਪਣੇ ਪਿੰਡ ਦਾ ਸਰਪੰਚ।
ਉਹ ਆ ਕੀ? ਉਹ ਭਾਈ ਸਾਹਿਬ ਰੁਕੋ ਰੁਕੋ,
ਉਹ ਪਾਸੇ ਯਾਰ ਪਾਸੇ, ਥੱਲੇ ਨਾ ਆ ਜਾਓ ਜੇ, ਅਸੀਂ ਬੜੀ ਦੂਰ ਜਾਣਾ।
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਭਾਈ।
ਉਹ ਤੂੰ ਕੰਮ ਕਰ, ਸਾਨੂੰ ਗਾਂਹ ਜਾਣ ਦੇ।
ਕੰਮ ਤਾਂ ਕਰ ਹੀ ਲੈਣਾ, ਗਾਂ ਛੇਤੀ ਪਹੁੰਚ ਜਾਓਗੇ, ਸਟੈਂਡ ਤਾਂ ਲਾ ਲਓ।
ਇਹ ਤਾਂ ਪਹੁੰਚੇ ਖੜੇ ਕਲਕੱਤੇ।
ਉਹ ਹਾਂ ਵੀ ਸੋਈ ਰਾਮਾ, ਉਹ ਅੱਜ ਕੀ ਹੋ ਗਿਆ ਤੈਨੂੰ?
ਤੁਸੀਂ ਰੋਟੀ ਖਾ ਲਓ ਜੀ, ਮੈਂ ਬਾਅਦ ਚ ਦੱਸਦਾ।
ਉਹ ਕੋਈ ਨਹੀਂ, ਰੋਟੀ ਤਾਂ ਖਾ ਹੀ ਲੈਣੀ ਐ, ਤੂੰ ਤਕਲੀਫ ਚ ਆ ਯਾਰ, ਬਿਮਾਰੀ ਦੱਸ ਕੀ ਐ?
ਨਹੀਂ, ਤੁਸੀਂ ਰੋਟੀ ਖਾ ਲੈਂਦੇ ਤਾਂ ਚੰਗਾ ਸੀ ਜੀ।
ਆ ਕੋਈ ਗੱਲ ਨਹੀਂ ਯਾਰ, ਸੰਗ ਨਾ, ਤੂੰ ਦੱਸ, ਰੋਟੀ ਤਾਂ ਮੈਂ ਖਾ ਹੀ ਲੈਣੀ, ਇਹ ਸਾਡਾ ਰੋਜ਼ ਦਾ ਕੰਮ ਹੈ।
ਤਕਲੀਫ ਇਹ ਹੈ ਜੀ ਵੀ ਮਰੋੜੇ ਲੱਗੇ ਹੈ ਜੀ।
ਬਸ ਇੰਨੀ ਗੱਲ? ਤੂੰ ਐਂ ਦੱਸ ਵੀ ਲੈਟਰੀਨ ਕਿਹੋ ਜਿਹੀ ਆਉਂਦੀ ਤੈਨੂੰ?
ਲੈਟਰੀਨ ਤੁਸੀਂ ਰੋਟੀ ਖਾ ਲਓ ਜੀ ਪਹਿਲਾਂ।
ਉਹ ਯਾਰ ਕਿਉਂ ਫਿਕਰ ਕਰਦਾ ਤੂੰ, ਉਹੀ ਗੱਲ ਹੈ, ਤੂੰ ਦੱਸ ਮੈਨੂੰ, ਮੈਂ ਤੈਨੂੰ ਦਵਾਈ ਦੇਣ ਵਾਲਾ ਬਣਾ।
ਐ ਮੰਨ ਲਓ ਵੀ ਤੁਹਾਡੀ ਦਾਲ ਵਰਗੀ ਹੁੰਦੀ ਹੈ ਜੀ।